ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਤਰੀਕ ਹੋ ਗਈ ਪੱਚੀ ਮਾਰਚ। ਅੱਜ ਤੁਸੀਂ ਪਿਛਲੀ ਵੀਡੀਓ ਤੁਸੀਂ ਦੇਖਿਆ ਤੇ ਵੀ ਆਪਾਂ ਹੈਪੀ ਕੋਲ ਤੇ ਟਰੈਕਟਰ ਚੱਕ ਕੇ ਨਾ ਕੰਪਨੀ ਦੇ ਵਿੱਚ ਛੱਡਤਾ, ਮਸ਼ੀਨ ਆਪਣੀ ਉੱਥੇ ਮੋਡੀਫਾਈ ਦੁਬਾਰੇ ਹੁੰਦੀ ਹੈ ਨਾ। ਅੱਜ ਚੱਲੇ ਆ ਬਾਈ ਫੇਰ। ਰਾਤ ਰਾਜੂ ਆਪਣਾ ਡਰਾਈਵਰ ਆ ਜਿਹੜਾ ਨਾ, ਵੀਰ ਆਪਣੇ ਕਈ ਪੁੱਛਦੇ ਤੇ ਬਾਈ ਰਾਜੂ ਐਤਕੀ ਆਇਆ ਨਹੀਂ। ਰਾਜੂ ਬਾਈ ਪਹੁੰਚ ਗਿਆ, ਰਾਤ ਪਹੁੰਚ ਗਿਆ ਤਾਂ ਉਹ ਵੀ ਅੰਕਲ ਉਂਕਲ ਹੋਣੀ ਸਾਰੇ ਉੱਥੇ ਇਕੱਠੇ ਹੀ ਰਹੇ ਰਾਤ ਅਸੀਂ। ਦੀਵਾਨ ਵਾਲੇ ਦੇ ਮਸ਼ੀਨ ਆਪਣੀ ਇੱਕ ਹੋਰ ਬੁੱਕ ਹੋਈ ਹੋਈ ਹੈ ਨਾ, ਉਹ ਵੀ ਮਸ਼ੀਨ ਆਪਣੀ ਇੱਕ ਅੱਧੇ ਦਿਨ ਚ ਨਿਕਲ ਜਾਣੀ। ਤੁਹਾਨੂੰ ਮੈਂ ਅੱਜ ਮਸ਼ੀਨ ਵੀ ਦਿਖਾਉਣਾ, ਦੀਵਾਨ ਕੰਬਾਈਨ ਨੌ ਸੌ ਤੀਹ ਜਿਹੜੀ ਸਰਹੰਦ ਦੇ ਵਿੱਚ ਤਿਆਰ ਹੁੰਦੀ ਹੈ, ਕਾਲੇ ਉਹ ਨਹੀਂ ਬਾਈ ਉਹਨੀ ਬਣਾਉਂਦੇ ਆ। ਬਾਕੀ ਉੱਥੇ ਚੱਲੇ ਆ ਹੁਣ, ਰਾਜੂ ਉੱਥੇ ਰਾਤ ਪਹੁੰਚ ਗਿਆ ਤਾਂ ਰਾਤ ਫਿਰ ਕਟਰ ਆਪਣਾ ਉੱਥੇ, ਬਾਸਕਟ, ਥ੍ਰੈਸ਼ਰ ਸਾਰਾ ਕੁਝ ਆਪਣਾ ਉੱਥੇ ਸੈੱਟ ਪਹੁੰਚ ਗਿਆ। ਅੱਜ ਆਪਾਂ ਕੰਪਨੀ ਦੇ ਵਿੱਚੋਂ ਨਾ ਮਸ਼ੀਨ ਚੱਕਦੀ ਸਾਰ ਟਰਾਲਾ ਪਾ ਕੇ ਜਦ ਉਹਨੂੰ ਵੀ ਰਵਾਨਗੀ ਹੈ ਜਿਹੜੀ ਹੈ ਨਾ, ਹਰੀ ਝੰਡੀ ਦੇ ਦਾਂਗੇ। ਬਾਕੀ ਖੜੇ ਆ ਖਮਾਣੋ ਸ਼ਹਿਰ ਦੇ ਵਿੱਚ। ਅੱਜ ਮੌਸਮ ਥੋੜਾ ਜਿਹਾ ਖਰਾਬ ਆ, ਆ ਜਾ ਮੌਸਮ ਥੋੜਾ ਜਿਹਾ ਅੱਜ ਫੇਰ ਕਣੀਆਂ ਜਿਹੀਆਂ ਪਈਆਂ ਸਾਡੇ ਪਿੰਡ ਕੰਨੀ ਤਾਂ ਥੋੜੀ ਜਿਹੀ ਪੈ ਗਈਆਂ। ਦੇਖੋ ਗੱਡੀ ਦੇ ਸ਼ੀਸ਼ੇ 'ਤੇ ਪਤਾ ਲੱਗਦਾ ਨਾ ਵੀ ਇੱਧਰ ਖਮਾਣੋ ਸਾਈਡ ਹੈ ਨਹੀਂ, ਮਾੜਾ ਮੋਟਾ ਹੈਗਾ। ਬਾਕੀ ਹੋਰ ਕਿਹੜੇ ਏਰੀਏ 'ਚ ਪਿਆ ਬਾਈ ਦੱਸਿਓ ਜਰੂਰ। ਬਾਕੀ ਆਪਣੇ ਹਲੇ ਤਾਂ ਕਣਕ ਨੂੰ ਤਾਂ ਬਾਈ ਘੱਟੋ ਘੱਟ ਵੀ ਆਪਣੇ ਵੀਹ ਕੁ ਦਿਨ ਹੋਰ ਹਜੇ ਕਣਕ ਸਾਡੇ ਏਰੀਏ ਤੇ ਚੱਲਦੀ ਨਹੀਂ ਹੈਗੀ। ਹਜੇ ਤਾਂ ਉੱਧਰੇ ਸਮਾਂ ਕੱਢਾਂਗੇ, ਗੁਜ਼ਾਰਾਂਗੇ ਜਿੰਨਾ ਕੁ ਵੀ ਨਿਕਲਿਆ ਹਨਾ। ਚਲੋ ਦਿਖਾਉਂਦੇ ਆ ਵੀ ਤੁਹਾਨੂੰ ਅੱਜ ਕਾਲੇ ਦੀਆਂ ਮਸ਼ੀਨਾਂ, ਦੀਵਾਨ ਨੌ ਸੌ ਤੀਹ ਔਰ ਤੂੜੀ ਵਾਲੇ ਰੀਪਰ ਹਨਾ, ਕੰਬਾਈਨ ਸੈਲਫ ਰੀਪਰ ਕਹਿ ਦਿੰਦੇ ਜਿਹਨਾਂ ਨੂੰ ਆਪਾਂ, ਜਿਹੜੀ ਇੱਕ ਬੜੀ ਕੰਬਾਈਨ ਵਾਂਗੂ ਤੂੜੀ ਬਣਾਉਂਦੀ ਆ ਬਾਈ, ਉਹ ਵੀ ਉਹਨੇ ਚਾਰ ਪੰਜ ਪਾਈਆਂ ਹੋਈਆਂ, ਸਰਾਈ ਕਰਾਇਆ ਪਿਆ ਉਹਨਾਂ ਦਾ ਵੀ। ਬਾਕੀ ਦੇਖਦੇ ਆ ਜੇ ਕਦੀ ਕੋਈ ਫਾਲਤੂ ਹੋਈ ਹੈ ਨਾ ਤਾਂ ਐਤਕੀ ਤੂੜੀ ਵਾਲੀ ਉਹਦੀ ਵੀ ਚਲਾਵਾਂਗੇ, ਲੈ ਕੇ ਜਾਵਾਂਗੇ ਉਹਦੀ ਵੀ। ਆਓ ਜੀ ਫੋਰਮੈਨ ਜੀ।
ਕਿਵੇਂ ਆ?
ਇਹ ਬੰਦਾ ਬਾਈ ਕੱਲ ਟਰੈਕਟਰ ਭਜਾ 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 ਕੇ ਲੈ ਕੇ ਆਇਆ। ਹੋਰ ਫੋਰਮੈਨ?
ਵਧੀਆ, ਤੂੰ ਸੁਣਾ।
ਹਾਂ, ਭੱਜਦਾ ਤਾਂ ਫਿਰ ਕਰਤਾਰ ਦਾ ਪੂਰਾ ਆਉਂਦਾ ਰਾ ਸਵਾਦ ਕਿ ਨਹੀਂ?
ਹੂੰ।
ਹਾਂ,
ਤੈਨੂੰ ਕਹਿੰਦਾ ਖੋਲ ਦੇ ਰੇਸ ਹੋਰ।
ਕਹਿੰਦਾ ਰੇਸ ਖੋਲ ਦੇ। ਉਹ ਮੈਂ ਕਿਹਾ ਕਾਹਨੂੰ ਕੰਪਨੀ ਵਾਲੇ ਟੱਪਣਗੇ, ਉਹ ਤਾਂ ਕਹਿਣਗੇ ਜਾਂਦੀ ਸਾਰੇ ਵੀ ਆਹ ਤਾਂ ਠੀਕ ਆ, ਐ ਘੁੱਗੂ ਜਿਹਾ ਢਿੱਲਾ ਕਰਿਆ ਹੋਇਆ ਇਹਦਾ ਵੀ ਹੈ।
ਇਹ ਪੱਟਤਾ ਸਾਰਾ ਹੀ ਪੱਟਿਆ ਪਿਆ। ਹੂੰ, ਵੀ ਸਾਰਾ ਹੀ ਪੱਟਿਆ ਪਿਆ।
ਹਾਂ ਨਹੀਂ, ਉਹ ਤਾਂ ਸਾਲਾ ਨਜ਼ਾਰਾ ਬਹੁਤ, ਬੰਦਾ ਥੱਕਦਾ ਨਹੀਂ ਉਹਨੂੰ ਚਲਾਉਂਦਾ ਹਨਾ।
ਹੂੰ, ਭਾਰੀ ਆ ਟਰੈਕਟਰ, ਭਾਰੀ ਬਹੁਤ।
ਟਰੈਕਟਰ ਭਾਰਿਆ। ਔਰ ਇੱਕ ਹੋਰ ਦੇਖੀ, ਉੱਚਾ ਬੈਠਾ ਨਾ ਬੰਦਾ, ਉਹਦੇ ਕਰਕੇ ਇੱਕ ਫਰਕ ਵੀ ਬਹੁਤ ਲੱਗਦਾ ਅਠਾਰਾਂ ਦੇ ਟਾਇਰਾਂ 'ਚ।
ਹੂੰ ਹੂੰ
ਬਾਕੀ ਤੂੰ ਕਹਿੰਦਾ ਗਿੱਲੇ ਜੋ ਚੱਲਦਾ ਦੇਖੀ ਆ ਕੇ ਮੱਕੀ 'ਚ ਨਾਸੀ ਧੂੰਆਂ ਲੈ ਆਂਦਾ ਮਸ਼ੀਨ, ਉਹਦਾ ਬੜਾ ਖਿਲਾਤਾ।
ਹੂੰ
ਚੱਲੀਏ ਫਿਰ।
ਸਹੀ ਗੱਲ ਆ, ਚਲੋ ਜੀ।
ਚਲੋ ਮ- ਦਿਖਾਉਂਦੇ ਆ ਤੁਹਾਨੂੰ ਅੱਜ ਦੀਵਾਨ ਦੀ ਕੰਬਾਈਨ, ਨਾਲੇ ਮਿਲਾਉਂਦੇ ਆ ਤੁਹਾਨੂੰ ਰਾਜੂ ਗੱਲ। ਅੱਜ ਕਈ ਵੀਰ ਆਪਣੇ ਰਾਜੂ ਨੂੰ ਯਾਦ ਕਰਦੇ ਆ ਨਾ ਵੀ ਰਾਜੂ ਨਹੀਂ ਬਾਈ ਐਤਕੀ ਆਇਆ, ਤਾਂ ਅੱਜ ਰਾਜੂ ਨਾਲ ਵੀ ਕਰਾਉਣਾ ਤੁਹਾਡੀ ਮੁਲਾਕਾਤ। ਚੱਲੀਏ ਫੋਰਮੈਨ ਫਿਰ, ਮੀਂਹ ਤਾਂ ਨਹੀਂ ਪਿਆ ਉਰੇ?
ਚਲੋ ਜੀ, ਆਹੀ ਬਾਤ ਥੋੜੀ ਜਿਹੀ ਹੋਰ ਜੀ ਹੋਆ।
ਹੋਰ ਜੀ ਹੋਆ। ਹਾਂ, ਚਲੋ ਮਿਲਦੇ ਆ ਫਿਰ ਦੀਵਾਨ ਵਾਲੇ ਦੇ ਚੱਲ ਕੇ। ਲਓ ਜੀ ਬਾਈ, ਪਹੁੰਚ ਗਏ ਦੀਵਾਨ ਕੰਬਾਈਨ ਕੰਪਨੀ ਦੇ ਵਿੱਚ। ਮੈਂ ਕਹਿੰਦਾ ਵੀ ਸਾਰਾ ਹੀ ਕਰਾਇਆ ਪਿਆ। ਤੂੜੀ ਵਾਲੀ ਮਸ਼ੀਨ ਆ ਨਾ ਜਿਹੜੀ ਬੜੀ ਤੂੜੀ ਵਾਲੀ ਵਾਂਗੂ, ਜਿਵੇਂ ਆਪਾਂ ਪਿੱਛੇ ਨਾ ਦੇਖੀ, ਤੁਸੀਂ ਵੀਡੀਓ ਦੇਖੀ ਹੋਣੀ ਆ ਵੀ ਇੱਕ ਮਸ਼ੀਨ ਨੇ ਤਿਆਰ ਕਰਕੇ ਭੇਜੀ ਦੀ, ਬਹੁਤ ਸੋਹਣੀ ਹੈ ਨਾ ਕੰਬਾਈਨ ਚੱਲੀ ਦੀ। ਬਾਕੀ ਆਹ ਦੇਖੋ ਇੱਧਰ ਪੰਜ ਛੇ ਬਣੀਆਂ ਪਈਆਂ ਐਤਕੀ ਤਾਂ। ਬਾਕੀ ਇੱਧਰ ਆਪਣਾ ਰਾਜੂ ਫੋਰਮੈਨ ਆ। ਕਿੱਦਾਂ ਜੀ ਰਾਜੂ ਜੀ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹਾਂ, ਹੋਰ ਸੁਣਾ, ਨੀਂਦ ਨੂੰਦ ਆ ਗਈ ਤੀ ਰਾਤ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਸ ਠੀਕ ਠਾਕ ਜੀ। ਹਾਂਜੀ ਹਾਂ, ਨੀਂਦ ਆਈ ਸੀ।
ਹੈਂ, ਬੰਦੇ ਤੈਨੂੰ ਬਹੁਤ ਯਾਦ ਕਰਦੇ ਸੀ ਵੀਡੀਓ ਵਾਲੇ, ਕਹਿੰਦੇ ਬਾਈ ਰਾਜੂ ਨੂੰ ਮੁੜ ਕੇ ਦੇਖਿਆ ਕਿੱਥੇ ਚਲ ਗਿਆ।
ਬਹੁਤ ਵਧੀਆ ਜੀ। ਵਿਆਹ ਕਰਾ ਲਿਆ ਸੀ ਨਾ ਤਾਂ ਕਰਕੇ।
ਵਿਆਹ ਕਰਾ ਕੇ ਫਿਰ ਜਿੰਦ ਬਾਹਰ ਨੂੰ ਜਾਣ ਨੂੰ ਦਿਲ ਨਹੀਂ ਕਰਿਆ।
ਹਾਂ।
ਤੇ ਮੈਂ ਵੀ ਤੈਨੂੰ ਤਾਂ ਹੀ ਨਹੀਂ ਗਿਆ ਫਿਰ ਤਾਂ ਮੈਨੂੰ ਮੈਂ ਤੈਨੂੰ ਮੈਂ ਕਿਹਾ ਚੱਲ ਕਾਹਨੂੰ ਹਨਾ, ਕਰਨ ਦੇ ਇੰਜੋਏ।
ਆਹ ਹੂੰ, ਹੁਣ ਵਿਹਲੇ ਆ, ਹੁਣ ਜਾਂਦੇ ਆ ਆਪਾਂ।
ਹਾਂ, ਇਹ ਕਿਹੜਾ ਵਾਰ-ਵਾਰ ਆਉਣਾ। ਹੋਰ ਸੁਣਾ, ਕਿਵੇਂ ਚੱਲਦੀ ਜ਼ਿੰਦਗੀ ਤੇਰੀ?
ਬਸ ਵਧੀਆ ਵਧੀਆ ਬਾਈ, ਜ਼ਿੰਦਗੀ ਬਹੁਤ ਵਧੀਆ ਜੀ।
ਬਾਈ ਹੁਣ ਤੁਸੀਂ ਇਹ ਦੱਸਿਓ ਕਮੈਂਟਾਂ 'ਚ ਮੁੰਡੇ ਦਾ ਮੂੰਹ ਕੀ ਕਹਿੰਦਾ। ਮੈਂ ਤਾਂ ਹੁਣ ਕੀ ਕਹਿਣਾ ਹਨਾ, ਮੈਂ ਹੁਣ ਤਾਂ ਰਾਜੂ ਸ਼ਾਇਦ ਫਰਕ ਲੱਗਦਾ ਹੈਂ, ਦੱਸਦਾ ਬਾਈ ਫਰਕ ਦੱਸਦਾ ਹੁਣ ਤਾਂ।
ਹੂੰ ਹੂੰ ਨਹੀਂ ਨਹੀਂ, ਸੈੱਟ ਆ ਹੁਣ। ਹੂੰ।
ਹੋਰ
ਬਸ ਵਧੀਆ ਵਧੀਆ ਬਾਈ।
ਤਿਆਰ ਆ ਫਿਰ, ਰੈਡੀ ਆ?
ਹਾਂਜੀ ਹਾਂ, ਰੈਡੀ ਆ।
ਹਾਂ
ਹੂੰ, ਚਲੋ ਚੱਲੀਏ ਹੁਣ, ਪਾਈਏ ਚਾਲੇ।
ਹੈਂ, ਚੱਲ ਹੀ ਪਾਉਣੇ ਆਪਾਂ ਨੇ ਹੁਣ।
ਪਾਈਏ ਚਾਲੇ ਹੁਣ। ਹੋਰ ਜੀ।
ਬਾਕੀ ਇਹ ਤੂੜੀ ਵਾਲੀ ਮਸ਼ੀਨਾਂ ਹਨਾ ਤਿਆਰ ਹੁੰਦੀਆਂ ਅਜੇ ਤਾਂ ਇਹ, ਹਲੇ ਮੰਨ ਲਓ ਸਟicker ਸਟੂਕਰ ਨਹੀਂ ਲੱਗੇ ਹੈਗੇ। ਬਲੇਟਾਂ ਵਾਲੇ ਥ੍ਰੈਸ਼ਰ ਪਾ ਕੇ ਹਨਾ ਐਨ ਮਤਲਬ ਰੈਡੀ ਕਰਕੇ ਖੜੀਆਂ ਕਰੀਆਂ ਹੋਈਆਂ। ਆਹ ਮਸ਼ੀਨ ਆ ਜਿਹੜੀ ਇਹ ਆਪਣੀ ਹੈ ਨਾ, ਮੰਨ ਲਓ ਆਪਣੀ ਉਹ ਲਾ ਲਓ ਤੁਸੀਂ, ਜਿਹੜਾ ਆਪਣੇ ਜਲੰਧਰ ਤੁਸੀਂ ਦੇਖਿਆ ਹੋਣਾ ਨਾ ਮੇਰੀ ਵੀਡੀਓ 'ਚ, ਆਪਣੇ ਪੰਜਾਬ ਪੁਲਿਸ ਜਾਂ ਭਾਜੀ ਉਹਨਾਂ ਨੇ ਮਸ਼ੀਨ ਇਹ ਇੱਕ ਵਿੱਚ ਦੀ ਭਾਗ ਦੀ ਨਾ ਉਹ ਕਟਾ ਕੇ ਇਹ ਮਸ਼ੀਨ ਤਿਆਰ ਕਰਵਾਈ ਆ। ਮੈਂ ਕਹਿੰਦਾ ਵੀ ਹਫਤੇ ਦੇ ਵਿੱਚ ਇੱਕ ਦੋ ਗੇੜੇ ਭਾਜੀ ਜ਼ਰੂਰ ਲਾ ਕੇ ਹੀ ਜਾਂਦੇ ਆ। ਕਿੱਦਾਂ ਲੱਗੀ ਰਾਜੂ ਮਸ਼ੀਨ ਇਹਨਾਂ ਦੀ ਬਾਈ?
ਮਸ਼ੀਨ ਬਹੁਤ ਵਧੀਆ ਇਹਨਾਂ ਦੀ, ਮਸ਼ੀਨ ਇੱਕ ਨੰਬਰ ਆ ਜੀ।
ਹੈਂ, ਨਾ ਤਾਂ ਮਸ਼ੀਨ ਆਪਾਂ ਐਨ ਮਤਲਬ ਦੱਸ ਦੱਸ ਕੇ ਤਿਆਰ ਕਰਾਈ ਆ।
ਹਾਂ, ਨਹੀਂ ਨਹੀਂ, ਵਧੀਆ ਲੋਹਾ ਲਾਇਆ, ਨਿੱਗਰ ਲਾਇਆ ਹੋਇਆ ਸਾਰਾ ਜੀ।
ਹੈਂ, ਨਿੱਗਰ ਮਸ਼ੀਨ, ਲੋਹਾ ਤਾਂ ਨਿੱਗਰ ਹੀ ਲਾਉਂਦੇ ਆ ਇਹ।
ਵਧੀਆ ਮਸ਼ੀਨ ਬਣਾਈ ਹੋਈ ਇਹਨਾਂ ਨੇ। ਹੂੰ ਹੂੰ ਹਿੱਸਾ ਹੁੱਸਾ ਬਹੁਤ ਤਗੜਾ
ਬਾਕੀ ਐ ਵੀਰੇ ਕੰਪਨੀ ਦਾ ਨਾ ਜੋ ਉਹਨੇ ਇਹਨਾਂ ਨੇ ਚਲੋ ਘੱਟ ਵਿਕਦੀਆਂ, ਮੁੰਨਾ ਉਨੀ ਗੌਰ ਜ਼ਿਆਦਾ ਕਰਦਾ ਹਨਾ।
ਹਾਂ, ਵੇਚਦੇ ਆ ਬਾਕੀ ਨਾ, ਬਾਕੀ ਨਾ ਚੱਲਦਾ ਉਹਨਾਂ ਕੰਪਨੀਆਂ ਕਰਕੇ ਆ। ਮਸ਼ੀਨ ਤਾਂ ਬਹੁਤ ਵਧੀਆ ਇਹਨਾਂ ਦੀ ਵੀ।
ਹੂੰ ਹੂੰ ਨਹੀਂ ਮਸ਼ੀਨ ਤਾਂ ਵਧੀਆ ਬਣਾਉਂਦੇ ਆ ਇਹ।
ਹੂੰ।
ਮਸ਼ੀਨ ਐਨ ਆਪਣੀ ਓਕੇ ਆ। ਬਸ ਹੁਣ ਅੱਜ ਇਹ ਧੋ ਕੇ ਨਾ ਪਾਣੀ ਵੱਜ ਕੇ ਇਹਦੇ ਪ੍ਰਾਈਮਰ ਲੱਗ ਆ, ਬਾਕੀ ਤਾਂ ਲੱਗਿਆ ਹੋਇਆ ਪ੍ਰਾਈਮਰ ਆ, ਇੱਕ ਦੋ ਕੁ ਪੀਸ ਰਹਿੰਦੇ ਆ, ਰਹਿ ਗਿਆ ਜਿਵੇਂ ਪੱਤੀਆਂ ਪੁੱਤੀਆਂ ਜਿਹੀ ਰਹਿੰਦੀਆਂ, ਉਹ ਟਾਪਾ ਰਹਿ ਗਿਆ, ਬੈਟਰੀ ਬਾਕਸ ਰਹਿ ਗਿਆ। ਐਨ ਸਿਸਟਮ ਜਿਹੜਾ ਹਨਾ ਵਧੀਆ। ਇਹਦੇ ਕੋਲ ਖੜ ਕੇ ਮਸ਼ੀਨ ਆਪਾਂ ਨੇ ਇਹਨੂੰ ਕਾਲੇ ਬਾਈ ਨੂੰ ਜਿੱਕਣਾ ਵੀ ਇਹਦੇ ਫਰਮੇ ਨਾਲੋਂ ਥੋੜਾ ਜਿਹਾ ਫਰਕ ਪਵਾ ਕੇ, ਜਿਵੇਂ ਬਰੈਕਟੀਆਂ ਬਰੂਟੀਆਂ ਵਧੀਆ ਪਵਾਤੀਆਂ। ਆਹ ਸਿਸਟਮ ਪਿੱਛੇ ਤੇ ਚੱਲਦਾ ਕਰਤਾ ਹਨਾ, ਜਿਵੇਂ ਰਬੜਾਂ ਪਾਉਣੀਆਂ ਬੰਦਾ ਥੱਲੇ ਬੈਠਣਾ ਪੈਂਦਾ ਤਾਂ ਉੱਥੇ ਇਹ ਸਿਸਟਮ ਇੱਥੇ ਤੇ ਚੱਲਦਾ ਕਰਤਾ। ਹਾਂ ਰਾਜੂ, ਆਹ ਸਿਸਟਮ ਵਧੀਆ ਹੋ ਗਿਆ ਹਨਾ।
ਹਾਂ, ਆਹ ਵਧੀਆ, ਬਾਹਰ ਤੇ ਬੰਦਾ ਜਿੱਦਾਂ ਮਰਜ਼ੀ ਰਬੜਾ ਚੇਂਜ ਕਰ ਲੂ ਇਹਨੂੰ ਹੁਣ।
ਹੈਂ, ਇੱਥੇ ਤੇ ਇੱਥੇ ਹੀ ਖੜ ਕੇ ਹੋ ਜਾਣੀ, ਨਾਲੇ ਥੱਲੇ ਬਹਿਣਾ ਨਹੀਂ, ਕੋਈ ਕੁਛ ਨਹੀਂ ਕਰਨਾ।
ਹੋਰ ਜੀ। ਨਹੀਂ, ਮਸ਼ੀਨ ਤਾਂ ਬਹੁਤ ਵਧੀਆ ਬਣਾਈ ਇਹਨਾਂ ਨੇ।
ਹੂੰ ਹਿੱਸਾ ਵਧੀਆ ਹਜੇ ਤਾਂ ਚਲੋ ਰਹਿੰਦਾ ਇਹਦਾ, ਮੰਨ ਲਓ ਕੰਮ ਚੱਲਦਾ ਹਜੇ ਤਾਂ।
ਹੂੰ।
ਹਿੱਸਾ ਦੇ ਲੋ ਯਾਰ ਮਜ਼ਬੂਤੀ ਹਿੱਸਾ ਬਣਾ ਕੇ। ਟਾਇਰ ਅੱਗੇ ਪਿੱਛੇ ਇਹਦਾ ਵੀ ਇੱਕ
ਹਾਂ, ਹੈਗਾ ਫਰਕ ਥੋੜਾ ਜਿਹਾ।
ਹੈਗਾ ਹੈਗਾ ਫਰਕ।
ਹਾਂ ਹਾਂ, ਟੇਢਾ ਹੀ ਲਾਇਆ।
ਫਿਰ ਵੱਟ ਟੱਪਦੀ ਆ ਨਾ ਯਾਰ ਮਸ਼ੀਨ, ਫਿਰ ਥੋੜਾ ਜਿਹਾ ਉਹ ਨਹੀਂ ਲੱਗਦਾ।
ਹਾਂ। ਹੂੰ।
ਬਾਕੀ ਘੋੜੀਆਂ ਲਵਾਤੀਆਂ ਇਹਨੂੰ ਵੀ, ਵੀ ਮਤਲਬ ਸੀਜ਼ਨ ਦੇ ਬਾਅਦ ਖੜੀ ਕਰਨੀ ਆ ਨਾ, ਘੋੜੀਆਂ ਲਾਤੀਆਂ। ਬਾਕੀ ਡੀਜ਼ਲ ਟੈਂਕੀ ਰਹਿੰਦੀ ਆ।
ਅਸੈਂਬਲੀ ਸਾਰੀ ਕਰਤੀ ਆ, ਸੱਤ ਦੀ ਕਰਤੀ ਅਸੈਂਬਲੀ ਵੀ ਸਾਰੀ, ਬਹਿ ਵਧੀਆ ਘੁੰਮਿਆ।
ਹੈਂ, ਹਾਂ ਹਾਂ, ਸੱਤ ਪਹਿਲਾਂ ਦੇ ਸੱਤ ਦੇ ਕਰਦਾ ਅਸੈਂਬਲੀ ਦਾ ਸਾਰੀ।
ਹੂੰ।
ਬੜੇ ਬੈਰਿੰਗ ਪਾਤੇ ਬਾਈ ਸੱਤ ਦੇ, ਸਾਰੀ ਅਸੈਂਬਲੀ ਸੱਤ ਦੀ। ਇਹਦੇ ਛੇ ਦਾ ਬੈਰਿੰਗ ਤਾਂ ਕਿਤੇ ਹੈ ਹੀ ਨਹੀਂ ਮਸ਼ੀਨ ਦੇ ਵਿੱਚ। ਜੇ ਆਪਾਂ ਦੀਵਾਨ ਨੌ ਸੌ ਤੀਹ ਕਮੈਨ ਰੱਖਣੀ ਆ ਨਾ, ਤਾਂ ਇਹਦੇ ਵਿੱਚ ਮੰਨ ਲਓ ਛੇ ਦਾ ਬੈਰਿੰਗ ਨਹੀਂ ਆਪਾਂ ਰੱਖਣਾ ਹੈਗਾ, ਸੱਤ ਦੀ ਸਾਰੀ ਅਸੈਂਬਲੀ ਕਰਤੀ। ਬਾਕੀ ਜਿਹੜੀ ਵੀਰਾਂ ਨੇ ਕੋਲ ਚੱਲਦੀ ਆ ਨਾ, ਆਪਣੇ ਵੀਡੀਓ ਦੇਖਦੇ ਆ ਵੀਰ, ਦੱਸਿਓ ਬਾਈ। ਰਿਮ ਨਵੇਂ ਮਾਡਲ ਦੇ ਵਿੱਚ ਰਿਮ ਹੋ ਗਏ, ਤਾਂ ਮਤਲਬ ਪੇਂਟ ਦੀ ਕੰਮ ਕੁੰਮ ਰਹਿੰਦਾ, ਤਾਂ ਸਪਲਾਈ ਲਾਈਨ ਪਈ ਇਹਦੀ ਹੁਣ। ਬਸ ਇਹ ਵੀ ਹੁਣ ਇੱਕ ਅੱਧੇ ਦਿਨ ਚ ਇਹਨੂੰ ਤਿਆਰ ਹੋ ਜਾਊਗੀ ਸਾਰੀ। ਆਹ ਵਧੀਆ ਕੰਮ ਕਰਤਾ, ਐਲੀਵੇਟਰ ਚੌੜੇ ਜਿਹੇ ਕਰਤੇ ਹਨਾ,
ਹਾਂ।
ਨਗਰ ਆ ਐਲੀਵੇਟਰ ਵੀ ਡਬਲ ਚਾਦਰ ਕਰਤੀ।
ਹੂੰ।
ਬਾਕੀ ਹੋਰ ਚਾਸੀਆਂ 'ਚ ਪਾਈਆਂ ਹੋਈਆਂ, ਜਾਣੀ ਐਤਕੀ ਤੂੜੀ ਵਾਲੀ ਦਾ ਜ਼ੋਰ ਪਿੱਛੇ ਜਾ ਕੇ ਤੂੜੀ ਵਾਲੇ ਦਾ ਜ਼ੋਰ ਪਿਆ ਹੋਣਾ, ਇਹ ਪਾਈਆਂ ਹੋਈਆਂ ਚਾਰ ਪੰਜ ਚਾਸੀਆਂ ਨੇ ਹੁਣ। ਆਹ ਦੋਏ, ਇੱਕ ਆ ਖੜੀ ਆ, ਇੱਕ ਆ ਖੜੀ ਆ, ਆਹ ਵੀ ਮੈਨੂੰ ਲੱਗਦਾ ਇਹੀ ਆ ਨਾ।
ਹਾਂ, ਉਹ ਵੀ
ਨਹੀਂ, ਇਹ ਨਹੀਂ ਹੈਗੀ, ਇਹ ਤਾਂ ਬੜੀ ਆ।
ਦੋ ਵੱਡੀਆਂ ਉਹ ਤਿਆਰ ਹੋਈਆਂ।
ਹੂੰ, ਇਹ ਤੂੜੀ ਵਾਲੀ ਤਾਂ ਆਹੀ ਆ। ਬਾਕੀ ਇਹਦੇ ਵਿੱਚ ਵੀ ਹੈ ਨਾ ਟਰੈਕਟਰ ਵਾਲਾ ਸਿਸਟਮ, ਜਿਵੇਂ ਆਪਾਂ ਕਹਿ ਦਈਏ ਪਿੱਛੇ ਬੰਦੇ ਨੇ ਟਰਾਲੀ ਟਰੂਲੀ ਪਾਉਣੀ ਆ ਨਾ, ਤਾਂ ਆਹ ਲੀਵਰ ਲਾਤਾ ਇੱਥੇ ਤੇ ਉੱਪਰ ਡਾਊਨ ਅਪ ਡਾਊਨ ਇੱਥੇ ਤੇ ਕਰਕੇ ਆ ਪਿੱਛੇ ਡਰਾਈਵਰ ਫੱਟੀ ਪੈਂਦੀ ਕਰਤੀ। ਬਾਕੀ ਭੂ ਭੂਕਣਾ ਜਿਹਾ ਇਹਦਾ ਖੋਲ ਕੇ ਰੱਖਿਆ ਹੈ। ਛੇ ਸਿਲੰਡਰ ਇੰਜਣ ਦੇ ਵਿੱਚ, ਲੇਹ ਲੈਣ ਦੇ ਵਿੱਚ ਇੱਕ ਸੌ ਤੇਤੀ ਦੇ ਹਾਰਸ ਪਾਵਰ ਇੰਜਣ ਦਾ। ਬਾਕੀ ਆ ਰਿਮ ਟਾਇਰ ਸਾਰੇ ਉਹੀ ਆ। ਇਹ ਟਾਇਰ ਛੋਟੇ ਆ ਰਾਜੂ, ਬਾਰਾਂ ਚ ਆ ਨਾ।
ਇਹ ਸੋਲਾਂ ਆ, ਸੋਲਾਂ ਨੌ ਅਠਾਈ ਦੇ।
ਕਿੰਨੇ ਕਿੰਨੇ ਦੇ ਆ ਇਹ? ਸੋਲਾਂ ਦੇ ਟਾਇਰਾਂ ਚ ਆ ਇਹ।
ਹੂੰ, ਬਾਕੀ ਤਾਂ ਸਾਰੀ ਕੰਬਾਈਨ ਹੀ ਆ।
ਬਾ ਹੈ ਤਾਂ ਕਮਾਇਆ ਨਹੀਂ ਹੈ, ਹੋਰ ਕੀ ਆ। ਬਸ ਉਹ ਫੀਟਰ ਵੀ ਉੱਕਣਾ, ਥ੍ਰੈਸ਼ਰ ਸਾਰਾ ਮਾਲ ਤਾਂ ਉੱਕਣਾ, ਬਸ ਇਹਨਾਂ ਨੇ ਪੂੰਛ ਨੇ ਮਾਲ ਸਿੱਟਣਾ ਨਹੀਂ, ਪੱਖੇ ਨੇ ਚੱਕ ਕੇ ਟਰਾਲੀ 'ਚ ਪਾ ਦੇਣਾ ਹਨਾ।
ਬਸ ਬਸ। ਹਾਂ।
ਗੇਅਰ ਉਹੀ ਆ, ਕਲੱਚ ਉਹੀ ਆ, ਡੈਕਸ਼ਨਾਂ ਉਹੀ ਆ, ਬਸ ਇੱਕ ਟਾਇਰ ਆ ਥੋੜੇ ਸੋਲਾਂ ਦੇ ਆ, ਉਹਦੇ ਅਠਾਰਾਂ ਦੇ ਹੁੰਦੇ ਆ।
ਹੂੰ। ਹੂੰ।
ਡੀਜ਼ਲ ਟੈਂਕ ਪਿੱਛੇ ਆ ਗਿਆ। ਬਾਕੀ ਆ ਚਾਸੀਆਂ ਇੱਧਰ ਤਿਆਰ ਹੋਈਆਂ ਪਈਆਂ ਹੋਰ ਅਜੇ। ਆਪਣਾ ਕਟਰ ਆ ਗਿਆ ਤਾਂ ਬਾਈ ਰਾਤ ਇੱਥੇ ਆ ਲਾਤਾ ਕਟਰ ਇੱਧਰ ਖੜਾ ਕੇ ਗਲੀ 'ਚ ਰਾਤ, ਮੈਂ ਕਿਹਾ ਕਿਤੇ ਸੜਕ ਪੱਤੇ ਕੋਈ ਪਾ ਕੇ ਨਾ ਲੈ ਜਾਵੇ। ਬਾਕੀ ਮਸ਼ੀਨ ਲਿਆਉਣੀ ਆ ਹੁਣ, ਮਸ਼ੀਨ ਲਿਆ ਕੇ ਅੱਜ ਕਰ ਦਾਂਗੇ ਉਹਨੂੰ ਵੀ ਰਵਾਨਾ। ਹੋਰ ਫਿਰ ਰਾਜੂ ਕਿਵੇਂ ਲੰਘੇ ਤੇਰੇ ਦਿਨ ਵਿਆਹ ਵਾਲੇ?
ਬਸ ਵਧੀਆ ਜੀ, ਵਧੀਆ। ਦਿਨ ਬਹੁਤ ਵਧੀਆ ਲੰਘੇ ਜੀ, ਵਧੀਆ ਲੰਘੇ ਦਿਨ।
ਹੈਂ? ਨਹੀਂ ਵਧੀਆ ਵਧੀਆ।
ਹੂੰ।
ਹੋਰ ਮਾਤਾ ਬਾਪੂ ਠੀਕ ਆ?
ਹਾਂ, ਸਾਰੇ ਠੀਕ ਠਾਕ ਆ ਜੀ।
ਹੂੰ, ਚੱਲ ਮੈਨੂੰ ਤਾਂ ਵਿਚਾਰੇ ਲਾ ਲੈਂਦੇ ਆ ਫੋਨ, ਤੂੰ ਤਾਂ ਹਲਾ ਲਾਇਆ ਨਹੀਂ ਫੋਨ, ਉਹ ਤਾਂ ਵਿਚਾਰੇ ਪੁੱਛ ਲੈਂਦੇ ਤੇ ਹਾਲ ਚਾਲ, ਮੰਮੀ ਤੇਰੀ ਫੋਨ, ਹੋਰ ਭਾਜੀ ਠੀਕ ਹੋ?
ਐਵੇਂ। ਅੱਛਾ।
ਮੈਂ ਕਿਹਾ ਠੀਕ ਹੈ ਜੀ। ਉਹ ਤਾਂ ਵਿਚਾਰੇ ਪੁੱਛ ਲੈਂਦੇ ਤੇ ਹਾਲ ਚਾਲ।
ਹੂੰ।
ਚੱਲੀਏ ਫਿਰ।
ਹੋਰ ਹੋਰ ਜੀ, ਚੱਲੇ।
ਬਾਕੀ ਹੈ ਨਾ ਜਿੱਦਣ ਤਿਆਰ ਹੋਊਗੀ ਉਦੋਂ ਦਿਖਾਵਾਂਗੇ। ਚੇਂਜਰ ਚੁੰਜਰ ਵੀ ਉੱਕਣੇ ਲੱਗਾ ਸਾਰਾ ਕੁਝ। ਬਸ ਆ ਪਿੱਛੇ ਪੱਖਾ ਲਾਤਾ ਹੈ ਨਾ, ਪੱਖਾ ਲੱਗ ਗਿਆ ਉਰੇ।
ਹਾਂ, ਇਹ ਪੱਖਾ
ਇਹ ਦਾਣੇ ਵੀ ਤਾਂ ਕੱਢੂਗੀ ਇਹ।
ਕੱਢੂਗੀ ਦਾਣੇ ਲਾਇਆ ਛਾਣਨਾ ਸਰ, ਬਾਕੀ ਪਤਾ ਨਹੀਂ ਲਾਉਣਗੇ ਹਲੇ ਜੁਗਾੜ।
ਹਾਂ ਨਹੀਂ ਛਾਲਣਾ ਲੱਗਣਾ ਹਜੇ ਜਗਾੜ, ਉਹ ਲੱਗਣਾ ਉਹਦੇ ਲੱਗਿਆ ਹੋਇਆ ਛਾਲਣਾ।
ਹਾਂ, ਇੱਥੇ ਲੱਗੂਗਾ। ਹੂੰ।
ਬਾਕੀ ਇਹ ਤਿਆਰ ਹੁੰਦੀ ਆ, ਇਹ ਤਾਂ ਕੁਛ ਨਹੀਂ। ਆਹ ਤਾਂ ਆਪਣੇ ਵਾਲੀ ਰਾਣੀ ਜਦੋਂ ਜਾਊਗੀ ਨਾ, ਤੁਹਾਨੂੰ ਦਿਖਾਵਾਂਗੇ। ਇਹ ਤਾਂ ਵੀ ਰੀਝਾਂ ਗਾਲੇ ਤਿਆਰ ਕਰਾਈ ਐ, ਸਮਝ ਲਓ ਤੁਸੀਂ। ਹਾਂ ਫੋਰਮੈਨ, ਕਿੱਦਾਂ ਕਿਆ ਮੋਬਾਈਲ 'ਚ ਕਿਆ ਦੇਖੀ ਜਾਂਦਾ ਤੂੰ?
ਵਧੀਆ ਜੀ ਵਧੀਆ।
ਐਕਣਾ ਤਿਆਰ ਹੁੰਦੀ ਆ ਬਈ ਕਮੈਨ ਆ। ਫਰਮੇ ਚ ਰਾਤ ਥੱਲੇ ਪਏ ਤੇ ਅੱਜ ਰਾਜੂ ਦਾ ਗਾਣਾ ਹੈ। ਰਾਜੂ ਕਾਟੀਆਂ ਜੀ ਪਾ ਕੇ ਜੋੜ ਵੀ ਦਿੱਤੇ ਆ, ਰਾਤ ਇਹਦੇ ਉੱਪਰ ਫਿਰਦੇ ਤੇ ਆਪਾਂ ਹੈ।
ਆ ਸਵੇਰੇ ਜੋੜਦੇ ਤੇ ਹਾਂ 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 ਹੋਰ।
ਇਹਦਾ ਚਾਚਾ ਲੱਗਿਆ ਹੈ ਤੂੜੀ ਵਾਲੀ ਨੂੰ। ਹੋਰ ਚਾਚਾ, ਲੰਨਾ ਨਜ਼ਾਰੇ ਹੈਂ? ਸਿਸਟਮ ਦਾ ਸਾਰਾ ਉਹੀ ਪੈਂਦਾ ਇਹਦੇ ਵਿੱਚ ਵੀ, ਬਸ ਜਿਵੇਂ ਤੂੜੀ ਵਾਲੀ ਦੇ ਵਿੱਚ ਆਪਣੀ ਬਾਸਕਟ ਹੁੰਦੀ ਹੈ, ਜਾਲ ਹੁੰਦਾ ਹਨਾ। ਬਸ ਇਹ ਆ ਵੀ ਚਲੋ ਇਹ ਥੋੜਾ ਜਿਹਾ ਕੰਮ ਆ ਜਿਹੜੀ ਜ਼ਿਆਦਾ ਕਰ ਲੈਂਦੀ ਆ ਵੀ ਤੂੜੀ ਵਾਲਾ ਟਰੈਕਟਰ ਤੁਹਾਨੂੰ ਪਤਾ ਹੀ ਹੈ ਨਾ, ਗਿੱਲੇ ਗੁੱਲੇ ਲਾਉਣ ਦੇ ਵਿੱਚ ਦਬ ਜਾਂਦਾ। ਇਹ ਜਾਣੀ ਐ ਵੀ ਇਹਨੇ ਪਰਵਾਹ ਨਹੀਂ ਕੋਈ ਮੰਨਣੀ ਹੈਗੀ। ਬੜਾ ਟਰੈਕਟਰ, ਬੜੇ ਇੰਜਣ ਗੈਲ ਟਰਾਲੀਆਂ ਬਾਈ। ਇਹ ਦੱਸਿਓ ਜਿਹਦੇ ਕੋ ਮੇਰੇ ਵੀਰ ਨੇ ਕਿਸੇ ਨੇ ਚਲਾਈ ਹੋਈ ਆ ਨਾ, ਸਾਰੀਆਂ ਮਸ਼ੀਨਾਂ ਇਹੀ ਆ ਹੁਣ ਤਾਂ ਇਹਨਾਂ ਦੀ। ਉਹ ਕਮੈਨਾਂ ਵਾਲਾ ਤਾਂ ਸੀ ਨਾ, ਤੁਹਾਨੂੰ ਪਤਾ ਵੀ ਲੰਘੇ ਗਿਆ ਆ। ਹਿੱਸੇ ਤਿਆਰ ਹੋਏ ਹੋਏ ਆ, ਇੱਧਰ ਬੜੀ ਤਿਆਰ ਹੋਈ ਜਾਂਦੀ ਆ। ਆ ਵੀ ਠੇਕੇਦਾਰ ਆ, ਕਿੱਦਾਂ?
ਕੀ ਹਾਲ ਹੈ ਵੀਰੇ?
ਵਧੀਆ ਵਧੀਆ। ਹੋਰ
ਸਭ ਵਧੀਆ ਜੀ, ਤੁਸੀਂ ਦੱਸੋ?
ਤੁਸੀਂ? ਅੱਛਾ, ਆ ਜਾ, ਅਸੈਂਬਲੀ ਦਾ ਕੰਮ ਕਰਦਾ ਫਿਰ ਤੂੰ।
ਹਾਂ ਜੀ, ਆਪਣਾ ਕੋਲ ਅਸੈਂਬਲੀ ਦਾ ਕੰਮ।
ਕਿਹੜਾ ਪਿੰਡ ਆ ਵੀਰੇ ਤੇਰਾ?
ਮੇਰਾ ਨਾ ਪਿੰਡ ਤਾਂ ਵੈਸੇ ਨਾਭੇ ਦੇ ਰਹਿਣ ਵਾਲੇ ਅਸੀਂ ਵੀ ਪੁਰਾਣੇ, ਹੁਣ ਧੂਰੀ ਰਹਿਣੇ ਆਪਾਂ।
ਅੱਛਾ ਅੱਛਾ, ਤੇ ਉਰੀ ਆਉਣੇ ਕਿ ਹੋਰ ਵੀ ਕਿਤੇ ਜਾਂਦੇ ਹੋਵੇ?
ਹਾਂ, ਸਾਰੇ ਪਾਸੇ।
ਸਾਹ ਜਿੱਥੇ ਕੰਮ ਮਿਲ ਗਿਆ।
ਹਾਂ, ਆਪਣਾ ਪੂਰੇ ਨਾਭੇ 'ਚ ਆਪਣੇ ਕੋਲ ਹੀ ਚੱਲੀ ਜਾਂਦਾ ਕੰਮ।
ਠੀਕ ਹੈ, ਠੀਕ ਹੈ,
ਹੁਣ ਦੋ ਥਾਂ ਤੇ ਚੱਲਦਾ ਆਪਣਾ ਕੰਮ।
ਠੀਕ ਆ।
ਹਾਂਜੀ।
ਚਲ ਵਧੀਆ, ਇਹਦੇ ਇਹਨੂੰ ਤਾਂ ਤੇਰੇ ਵਰਗੇ ਬੰਦਿਆਂ ਦੀ ਲੋੜ ਸੀ।
ਹੂੰ, ਆਪਾਂ ਤਾਂ ਜਿੱਥੇ ਬੁਲਾਉਂਦੇ ਆਪਾਂ ਹਾਜ਼ਰੀ ਦਿੰਦੇ ਹਾਂ ਸਾਰਿਆਂ ਨੂੰ ਆਪਣਾ ਕੰਮ।
ਹਾਂ ਹਾਂ ਅੱਛਾ, ਅਸੈਂਬਲੀ ਸਾਰੀ ਤੁਸੀਂ ਫਿੱਟ ਕਰਨੀ ਹੈ।
ਹਾਂ, ਅਸੈਂਬਲੀ ਆਪਣੇ ਕੋਲ ਆ ਵੀਰੇ ਸਾਰੀ।
ਠੀਕ ਹੈ, ਠੀਕ ਹੈ। ਬਾਕੀ ਜਿਹੜਾ ਅਸੈਂਬਲੀ ਦਾ ਕੰਮ ਆ ਨਾ, ਜਿਵੇਂ ਆਪਣੇ ਦੇਖਦੇ ਆਪਾਂ ਸਾਰਾ ਹੀ, ਜਿਵੇਂ ਮੰਨ ਲਓ ਸਿਸਟਮ ਚੱਲਦਾ ਕਰਕੇ ਦੇਣਾ ਇਹਨਾਂ ਨੇ, ਲੀਵਰ ਲਾ ਕੇ ਦੇਣਾ।
ਸਾਰਾ ਕੁਛ ਕਰਕੇ ਦੇਣਾ ਵੀਰੇ ਟੋਟਲੀ।
ਜੇ ਬਾਅਦ 'ਚ ਕੋਈ ਕਮੀ ਪੇਸ਼ੀ ਹੁੰਦੀ ਫਿਰ ਕੱਢਣਾ ਆਉਂਦੇ ਹੋ, ਫਿਰ
ਹਾਂ, ਸਾਰੀ ਉਹ ਆਪਣੀ ਉਹ ਆ ਜ਼ਿੰਮੇਵਾਰੀ ਮੇਰੀ ਹੁੰਦੀ ਆ ਸਾਰੀ।
ਜ਼ਿੰਮੇਵਾਰੀ ਤੁਹਾਡੀ ਹੋ ਜਾਂਦੀ ਹੈ।
ਹਾਂ, ਸਾਰੀ ਸਾਰੀ ਹਾਂ, ਟੋਟਲੀ ਮਤਲਬ ਸਾਰੀ ਸੈਟਿੰਗ ਕਰਕੇ ਬਾਸਕਟ ਦੀ ਮਤਲਬ ਸਾਰਾ ਸਾਰਾ ਸਮਾਨ ਬੰਨ ਕੇ ਬਾਸਕਟ ਆਪਾਂ ਜਿਵੇਂ ਉੱਨੀ ਤੇ ਜਾਂ ਸਤਾਰਾਂ ਦੇ ਕਰਦੇ ਨਾ ਆਪਾਂ ਜੀ, ਉਹ ਵੀ ਸਾਰੀ ਸੈਟਿੰਗ ਮਤਲਬ ਫਿੱਟ ਕਰਕੇ ਦੇਣੀ ਆਪਾਂ ਨੇ।
ਬਾਸਕਟ ਥ੍ਰੈਸ਼ਰ ਪਾ ਕੇ, ਬਾਸਕਟ ਤੋਂ ਲੈ ਕੇ ਸਾਰੇ ਸਟਾਫ ਅੱਕਰ ਉੱਕਰ ਸਾਰੇ ਨਵਾਂ ਪਾ ਕੇ ਦੇਣਾ ਸਮਾਨ। ਹੂੰ ਹੂੰ ਆਹ ਸਾਰਾ ਸੈੱਟ ਕਰਕੇ ਦੇਣਾ ਬਸ, ਵੀ ਬੰਦਾ ਕਸਟਮਰ ਹੈਰਾਨ ਨਾ ਹੋਵੇ ਜਾ ਕੇ
ਹਾਂ, ਨਾ ਨਾ, ਆਪਣੀ ਤਾਂ ਵੈਸੇ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਵੀਰੇ ਆਪਣੀ ਖਰੀਦ ਨੂੰ।
ਵੀ ਮਾ ਕੰਮ ਰੁੱਤ ਪਹਿਲਾਂ ਹੀ ਨਾ ਘੰਟਾ ਵੱਧ ਲੱਗ ਜਾਵੇ ਉਹ।
ਠੀਕ ਆ। ਮੈਂ ਅੱਜ ਵੀਹ ਸਾਲ ਹੋ ਗਏ ਕੰਮ 'ਚ ਆਏ ਨੂੰ।
ਨਹੀਂ ਠੀਕ ਹੈ, ਵਧੀਆ ਵੀਰੇ, ਕੰਮ ਤੇਰਾ ਦੱਸਦਾ ਹੀ ਆ।
ਹੂੰ, ਮੈਂ ਤਾਂ ਨਿਆਣੀ ਉਮਰ ਤੋਂ ਹੀ ਚੱਲ ਰਿਹਾ।
ਹੂੰ ਹੂੰ ਨਹੀਂ, ਕੰਮ ਵੀ ਦੱਸਦਾ ਤੇਰਾ।
ਹੂੰ, ਬੰਦੇ ਕਾਹਲੀ ਤਾਂ ਜ਼ਰੂਰ ਕਰਦੇ ਨੇ, ਕਾਹਲੀ ਵਿੱਚ ਕੰਮ ਬਹੁਤ ਗਲਤ ਹੋ ਜਾਂਦਾ ਜੀ, ਠੀਕ ਆ।
ਨਹੀਂ ਨਹੀਂ, ਕਾਹਲੀ ਜਿਹਦਾ ਫਿਰ ਤੈਨੂੰ ਬਈ ਵੀਰੇ ਪਤਾ ਕੀ, ਜੇ ਜਿਹਨੇ ਹੁਣ ਵੀਹ ਪੱਚੀ ਲੱਖ ਰੁਪਇਆ ਲਾਉਣਾ ਹੈ, ਤੁਹਾਡੀ ਇੱਕ ਮਿੰਟ ਦੀ ਕਾਹਲੀ ਉਹਦਾ ਹਨਾ ਕਿੰਨਾ ਦਿਮਾਗ ਖਰਾਬ ਕਰ ਦਿੰਦੀ ਆ।
ਮੈਂ ਹੂੰ, ਅੱਜ ਮੈਨੂੰ ਕਹਿੰਦੇ ਕਹਿੰਦੇ ਵੀ ਵੀ ਪੰਜ ਚਾਰ ਦਿਨਾਂ 'ਚ ਦੇ ਦੇਂਗਾ। ਮੈਂ ਜੇ ਪੰਜ ਚਾਰ ਦਿਨਾਂ ਦਾ ਕੰਮ ਹੁੰਦਾ, ਮੈਂ ਤੈਨੂੰ ਹਾਂ ਹੀ ਨਹੀਂ ਕਰਦਾ ਜੀ। ਮੈਂ ਕਿਹਾ ਲੱਗਣਗੇ ਤਾਂ ਦਿਨ ਲੱਗਣਗੇ, ਉਹ ਤਾਂ ਲੱਗਣੇ ਨੇ, ਠੀਕ ਆ।
ਹਾਂ ਬਸ ਉਹ ਉਹ ਮਸ਼ੀਨ ਆਪਣੀ ਉਹ ਆਹੋ।
ਮਹਾ ਤੁਸੀਂ ਤਾਂ ਚਲੋ ਦੇ ਦੋਗੇ, ਮੈਂ ਦੇ ਦੂੰ ਮਸ਼ੀਨ ਕੱਲ੍ਹ ਨੂੰ, ਮਤਲਬ ਖੇਤ ਵਾਲਾ ਬੰਦਾ ਕੀ ਕਹੂਗਾ ਹੂੰ ਤੁਸੀਂ ਮੈਨੂੰ ਕਹੇਂਗੇ, ਲਾਂਭੇ ਦੇਣਗੇ ਵੀ ਉਹ ਬੰਦੇ ਨੇ ਕੰਮ, ਮਿਸਤਰੀ ਮੁੰਡੇ ਨੇ ਕੰਮ ਕਰਿਆ, ਵੀ ਜੋ ਪਤਾ ਨਹੀਂ ਉਹਨੇ ਕੰਮ ਗਲਤ ਕਰਿਆ।
ਨਹੀਂ ਨਹੀਂ, ਤੁਹਾਡਾ ਇੱਕ ਮਿੰਟ ਦਾ ਤੁਹਾਡਾ ਨਹੀਂ ਨਹੀਂ ਨਹੀਂ, ਕੰਮ ਤਾਂ ਬਾਈ ਦੀ
ਜਦ ਤੱਕ ਆਪਣੀ ਤਸੱਲੀ ਨਹੀਂ ਹੁੰਦੀ, ਆਪਾਂ ਹਾਂ ਗੱਡੀ ਨੂੰ ਤੋਰਦੇ ਵੀ ਨਹੀਂ ਹੈਗੇ।
ਨਹੀਂ। ਮੈਂ ਗੰਗਾ ਨਗਰ ਮਸ਼ੀਨ ਭੇਜੀ ਦੀ ਸੀ, ਹੋ ਗਏ ਦੋ ਸਾਲ ਤੇ ਉੱਪਰ ਹੋ ਗਏ।
ਹੂੰ
ਬਹੁਤ ਮਸ਼ੀਨ ਨੇ ਕੰਮ ਕਰਿਆ ਜਾ ਕੇ, ਸੱਤ ਸੌ ਕਿੱਲਾ ਵੱਢ ਗਈ ਦੀ, ਵਿੱਚੇ ਸਰੋਂ ਦਾ, ਵਿੱਚ ਆਪਣੇ ਕਣਕ ਦਾ, ਵਿੱਚ ਜੌਆਂ ਦਾ।
ਹੋਰ ਹੁਣ ਆਪਣਾ ਨਾ ਦੂਜੀ ਸਾਈਡ ਕੰਮ ਚੱਲ ਰਿਹਾ ਇੱਧਰ, ਜਗਦੀਸ਼ ਕੰਬਾਈਨ ਵਾਲਿਆਂ ਦੇ ਵੀ ਖਿੱਦਪੁਰ ਮੰਡੀ ਜਿਹੜੀ ਮਸ਼ੀਨ, ਉਹਨਾਂ ਦੇ ਮਸ਼ੀਨਾਂ ਭਰੀਆਂ ਨੇ ਹੁਣ ਆਪਾਂ ਨੇ।
ਜਗਦੀਸ਼, ਠੀਕ ਹੈ ਠੀਕ ਹੈ ਠੀਕ ਹੈ ਜੀ।
ਅੱਜ ਤੱਕ ਵੀਰੇ ਆਪਣੇ ਮੈਂ ਕਹਾਂ ਘੱਟੋ ਘੱਟ ਪੱਚੀ ਤੀਹ ਤੋਂ ਪੰਜਾਹ ਵਿੱਚ ਵਿੱਚ ਮਸ਼ੀਨਾਂ ਬਣਾਤੀਆਂ ਹੋਣੀਆਂ, ਅੱਜ ਤੱਕ ਇੱਕ ਵੀ ਮਸ਼ੀਨ ਦਾ ਮੇਰਾ ਲਾਂਭਾ ਨਹੀਂ ਆਇਆ।
ਨਹੀਂ ਠੀਕ ਹੈ ਠੀਕ।
ਸਹੀ ਗੱਲ ਆ। ਉਹ ਮੇਰੇ ਤੋਂ ਕੰਮ ਕਰਾ ਕੇ ਇੰਨਾ ਖੁਸ਼ ਆ ਵੀ ਕਿਸੇ ਹੋਰ ਟੀਮ ਨੂੰ ਬਾੜ ਕੇ ਰਾਜੀ ਨਹੀਂ ਉਹ।
ਨਹੀਂ ਸਹੀ ਹੈ, ਉਹੀ ਗੱਲ ਹੈ ਨਾ, ਵੀਰੇ ਸ਼ਕਲ ਥੋੜੀ ਕਿਸੇ ਨੇ ਕੰਮ ਦੇਖਣਾ ਹੈ ਨਾ।
ਹੂੰ ਕੰਮ ਦੇਖਣਾ ਹੈ।
ਚੰਮ ਨੂੰ ਸਲਾਮਾ ਨਹੀਂ, ਕੰਮ ਨੂੰ ਹੁੰਨੀ ਹੁੰਨੀ ਹੈ, ਹੈ ਕਿ ਨਹੀਂ?
ਸਹੀ ਗੱਲ ਹੈ ਜੀ। ਕੰਮ ਨੂੰ ਹੀ ਆ ਵੀਰੇ, ਦੇਖੋ ਆਪਾਂ ਵੀ ਆਪਦੇ ਬੰਨੇ ਬੈਸਟ ਹੀ ਕਰਦੇ ਕੰਮ ਸਾਰਾ ਜਿੰਨਾ ਵੀ ਕਰਦੇ ਆ।
ਨਾ ਹਾਂ ਨਾ, ਖਿੱਚ ਖਿੱਚ ਕੇ ਰੱਖੋ, ਖਿੱਚ ਕੇ।
ਹਾਂ, ਲਾਂਭਾ ਆਪਣਾ ਕਿਸੇ ਵੀ ਚੀਜ਼ ਦਾ ਨਹੀਂ ਆਉਂਦਾ।
ਨਹੀਂ ਨਹੀਂ, ਉਹ ਲਾਂਭੇ ਵਾਲਾ ਗੱਲੇ ਨਹੀਂ ਕੋਈ। ਉਹ ਗੱਡੀ ਆਪਣੀ ਉਹ ਬਾਈ ਮਾੜੀ ਉਹਦੀ ਉਹਦੀ ਪੂਰੀ ਐਨ ਚੰਗਾ, ਸਾਰੀਆਂ ਦੀ ਉਹ ਸਾਰੀਆਂ ਆਪਣੀਆਂ ਹੀ ਆ ਇਹ। ਬਾਕੀ ਇਹ ਮਸ਼ੀਨ ਆ ਨਾ, ਇਹਨੂੰ ਜਦੋਂ ਤਿਆਰ ਹੋ ਜਾਊਗੀ ਫਿਰ ਆਪਾਂ ਇਹਨੂੰ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਜਦ ਆ ਕੇ। ਇੱਕ ਵੈਸੇ ਕਹਿ ਨਿਕਲਦਾ ਕਿ ਸੋਮਵਾਰ ਨੂੰ ਜਾਣੀ ਇਹ, ਬਾਕੀ ਜੇ ਅੱਗੇ ਪਿੱਛੇ ਹੋ ਗਿਆ ਤਾਂ ਤੁਹਾਨੂੰ ਦੱਸ ਦਾਂਗੇ ਨਾ। ਮਾਲਕ ਤਾਂ ਉਰੇ ਇਹੋ ਜਿਹਾ ਹੈ ਨਹੀਂ ਕਾਲਾ ਫੋਰਮੈਨ ਸਾਡਾ, ਨਹੀਂ ਤੁਹਾਨੂੰ ਅੱਜ ਉਹਦੇ ਵੀ ਗੱਲਬਾਤ ਕਰਦੇ ਆ ਨਾ ਵੀ ਕੀ ਰੇਟ ਰੂਟ ਦਿੰਦੇ ਆ ਤੂੜੀ ਵਾਲੀ ਦਾ, ਬੜੀ ਦਾ ਕੀ ਰੇਟ ਆ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।